ਸਤਿ ਸ਼੍ਰੀ ਅਕਾਲ, INDIA NEWS PUNJAB ਦੇ ਡਿਜੀਟਲ ਪਲੇਟਫਾਰਮ ਤੁਹਾਡਾ ਸਵਾਗਤ ਹੈ ਤੇ ਮੈਂ ਹਾਂ ਤੁਹਾਡੇ ਨਾਲ ਪਰਮਜੀਤ ਕੌਰ। ਸੋ ਅੱਜ ਦੀ ਸਭ ਤੋਂ ਵੱਡੀ ਖਬਰ, ਜਿਸ ਦਾ ਕਿ ਬੇਸਬਰੀ ਨਾਲ ਇੰਤਜ਼ਾਰ ਸੀ, ਕਿ ਅੱਜ ਦੇਸ਼ ਦੇ ਵਿੱਚ ਜਿਹੜਾ ਕਿ C A A ਕਾਨੂੰਨ ਹੈ, ਉਸ ਨੂੰ ਲਾਗੂ ਕਰ ਦਿੱਤਾ ਗਿਆ। ਜੀ ਹਾਂ, ਅੱਜ ਤੋਂ ਜਿਹੜਾ ਕਿ ਇਹ ਕਾਨੂੰਨ ਹੈ, ਜੋ ਕਿ Citizenship Amendment Act ਹੈ, ਜੋ ਕਿ ਉਸ ਨੂੰ ਅੱਜ ਤੋਂ ਲਾਗੂ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਭਾਜਪਾ ਦਾ ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜਾ ਕਿ ਘੋਸ਼ਣਾ ਪੱਤਰ ਸੀ, ਉਸ ਦੇ ਵਿੱਚ ਵੀ ਜਿਹੜਾ ਕਿ ਇਹ ਕਿਹਾ ਗਿਆ ਸੀ ਕਿ ਜਿਹੜਾ ਕਿ ਇਸ ਨੂੰ ਲਾਗੂ ਕੀਤਾ ਜਾਵੇਗਾ ਦੇਸ਼ ਦੇ ਵਿੱਚ। ਸੋ ਅੱਜ ਉਹ ਦਿਨ ਆ ਗਿਆ ਕਿ ਉਸ ਨੂੰ ਅੱਜ ਤੋਂ ਅੱਜ ਦੇ ਦਿਨ ਤੋਂ ਉਸ ਨੂੰ ਲਾਗੂ ਮੰਨਿਆ ਜਾਵੇਗਾ। ਸੋ ਦੱਸ ਦਈਏ ਕਿ ਜਿਹੜਾ ਕਿ ਇਸ ਕਾਨੂੰਨ ਦਾ ਕਾਫੀ ਜਿਹੜਾ ਕਿ ਵਿਰੋਧ ਵੀ ਕੀਤਾ ਗਿਆ ਸੀ। ਹਾਲਾਂਕਿ ਮੁਸਲਮਾਨ ਵਰਗ ਦੇ ਵੱਲੋਂ ਇਸ ਨੂੰ ਵਿਰੋਧ ਕੀਤਾ ਗਿਆ ਸੀ। ਕਿਉਂ ਵਿਰੋਧ ਕੀਤਾ ਗਿਆ ਸੀ, ਤੁਹਾਨੂੰ ਇਸ ਦੇ ਬਾਰੇ ਕੁਝ ਜਾਣਕਾਰੀ ਜ਼ਰੂਰ ਦੇ ਦਿੰਦੇ ਹਾਂ ਕਿ ਕੀ ਹੈ ਇਹ C A A ਕਾਨੂੰਨ। ਜੀ ਹਾਂ, Citizenship Amendment Act, ਜਿਸ ਦੇ ਵਿੱਚ ਕਿ ਛੇ ਘੱਟ ਗਿਣਤੀਆਂ ਨੂੰ ਭਾਰਤ ਦੀ ਨਾਗਰਿਕਤਾ ਦੇਣ ਦੀ ਤਜਵੀਜ਼ ਦਿੱਤੀ ਗਈ ਹੈ, ਜੋ ਕਿ ਘੱਟ ਗਿਣਤੀ ਜਿਹੜਾ ਕਿ ਵਰਗ ਹੈ, ਉਸ ਨੂੰ ਇਸ ਦੇ ਵਿੱਚ ਸ਼ਾਮਿਲ ਕੀਤਾ ਗਿਆ ਹੈ। ਹਿੰਦੂ, ਈਸਾਈ, ਸਿੱਖ, ਜੈਨ, ਬੌਧ ਅਤੇ ਪਾਰਸੀਆਂ ਨੂੰ ਇਸ ਦੇ ਵਿੱਚ ਜਿਹੜੀ ਕਿ ਨਾਗਰਿਕਤਾ ਦਿੱਤੀ ਜਾਵੇਗੀ। ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਜਿਹੜੇ ਕਿ ਲੋਕ ਤਿੰਨ ਗੁਆਂਢੀ ਦੇਸ਼ ਪਾਕਿਸਤਾਨ, ਅਫਗਾਨਿਸਤਾਨ ਤੇ ਬੰਗਲਾਦੇਸ਼ ਤੋਂ ਜੋ ਕਿ ਭਾਰਤ ਦੇ ਵਿੱਚ ਆਏ ਨੇ, ਜਿਨ੍ਹਾਂ ਨੇ ਸ਼ਰਨ ਲਈ ਹੈ, ਜੋ ਕਿ ਸ਼ਰਨਾਰਥੀ ਵੀ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਉਹਨਾਂ ਨੂੰ ਜਿਹੜੀ ਕਿ ਨਾਗਰਿਕਤਾ ਦਿੱਤੀ ਜਾਵੇਗੀ। ਦੱਸ ਦਈਏ ਕਿ ਉਹ ਕਾਫੀ ਸਮੇਂ ਤੋਂ ਪੀੜਿਤ ਨੇ ਤੇ ਜਿਹੜੀ ਕਿ ਨਾਗਰਿਕਤਾ ਦੀ ਜਿਹੜੀ ਕਿ ਮੰਗ ਵੀ ਕੀਤੀ ਗਈ ਸੀ ਕਾਫੀ ਵਾਰ ਉਹਨਾਂ ਨੂੰ ਉਹਨਾਂ ਤੋਂ ਤੋਂ ਉਹਨਾਂ ਨੂੰ ਜਿਹੜੇ ਕਿ ਜਿਹੜੇ ਕਿ ਗੈਰ ਮੁਸਲਿਮ ਵਰਗ ਨੇ, ਉਹਨਾਂ ਨੂੰ ਜਿਹੜੇ ਕਿ ਭਾਰਤ ਦੀ ਹੁਣ ਨਾਗਰਿਕਤਾ ਦਿੱਤੀ ਜਾਵੇਗੀ। ਸੋ ਅਫਗਾਨਿਸਤਾਨ, ਪਾਕਿਸਤਾਨ, ਬੰਗਲਾਦੇਸ਼ ਤੋਂ ਆਏ ਜਿਹੜੇ ਵੀ ਗੈਰ ਮੁਸਲਮਾਨ ਹੋਣਗੇ, ਉਹਨਾਂ ਨੂੰ ਜਿਹੜੀ ਕਿ ਨਾਗਰਿਕਤਾ ਮਿਲੇਗੀ। ਸੋ ਇਹ ਇਹਨਾਂ ਤਿੰਨ ਮੁਲਕਾਂ ਤੋਂ ਆਏ ਸ਼ਰਨਾਰਥੀਆਂ ਨੂੰ ਕੋਈ ਵੀ ਦਸਤਾਵੇਜ਼ ਜਿਹੜਾ ਕਿ ਉਹ ਦਿਖਾਉਣ ਦੀ ਕੋਈ ਵੀ ਲੋੜ ਨਹੀਂ ਹੋਵੇਗੀ। ਹਾਲਾਂਕਿ ਮੁਸਲਮਾਨ ਵਰਗ ਨੂੰ ਇਸ ਦੇ ਵਿੱਚੋਂ ਬਾਹਰ ਰੱਖਿਆ ਗਿਆ, ਸਿਰਫ ਜਿਹੜੇ ਕਿ ਗੈਰ ਮੁਸਲਿਮ ਵਰਗ ਹੈ, ਉਸ ਨੂੰ ਹੀ ਜਿਹੜਾ ਕਿ ਨਾਗਰਿਕਤਾ ਮਿਲੇਗੀ ਭਾਰਤ ਦੇਸ਼ ਦੀ। ਕੋਈ ਵੀ ਦਸਤਾਵੇਜ਼ ਉਹਨਾਂ ਨੂੰ ਦਿਖਾਉਣਾ ਨਹੀਂ ਪਵੇਗਾ। ਇੱਕ ਆਨਲਾਈਨ ਪੋਰਟਲ ਵੀ ਹੋਵੇਗਾ, ਉਸ ਤੇ ਜਿਹੜਾ ਕਿ ਤੁਸੀਂ ਅਪਲਾਈ ਕਰ ਸਕਦੇ ਹੋ। ਤੁਹਾਨੂੰ ਇਸ ਵਿੱਚ ਹੋਰ ਜਾਣਕਾਰੀ ਦੇ ਦਿੰਦੇ ਹਾਂ ਕਿ ਕੇਂਦਰ ਸਰਕਾਰ ਦੇ ਜਿਹੜੇ ਕਿ ਗ੍ਰਹਿ ਮੰਤਰਾਲੇ ਹੈ, ਉਹਦੇ ਕੋਲ ਹੀ ਜਿਹੜਾ ਕਿ ਅਧਿਕਾਰ ਹੋਵੇਗਾ ਕਿਸ ਨੂੰ ਇਹ ਨਾਗਰਿਕਤਾ ਦੇਣੀ ਹੈ ਜਾਂ ਨਹੀਂ, ਕਿਉਂਕਿ ਜਦੋਂ ਤੁਸੀਂ ਅਪਲਾਈ ਕਰੋਗੇ ਉਸ ਤੋਂ ਬਾਅਦ, ਕਿਉਂਕਿ ਜਿਹੜਾ ਕਿ ਗ੍ਰਹਿ ਮੰਤਰਾਲੇ ਉਹ ਪੂਰੀ ਜਿਹੜਾ ਕਿ ਉਹਨਾਂ ਦਸਤਾਵੇਜ਼ ਜੋ ਵੀ ਤੁਸੀਂ ਆਪਣੀ ਇਨਫੋਰਮੇਸ਼ਨ ਉਸ ਦੇ ਵਿੱਚ ਦੇਵੋਗੇ, ਉਸ ਦੀ ਪਹਿਲਾਂ ਜਾਂਚ ਕਰੇਗਾ, ਉਸ ਤੋਂ ਬਾਅਦ ਹੀ ਜਿਹੜਾ ਕਿ ਉਹ ਫੈਸਲਾ ਲਵੇਗਾ ਕਿ ਤੁਹਾਨੂੰ ਨਾਗਰਿਕਤਾ ਮਿਲੇਗੀ ਜਾਂ ਨਹੀਂ। ਸੋ ਅੱਜ ਤੋਂ ਇਹ ਕਾਨੂੰਨ ਹੈ ਜਿਹੜਾ ਕਿ ਲਾਗੂ ਹੋਣ ਜਾ ਰਿਹਾ। ਛੇ ਘੱਟ ਗਿਣਤੀ ਲੋਕ ਨੇ, ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਹਿੰਦੂ, ਈਸਾਈ, ਸਿੱਖ, ਜੈਨ, ਬੌਧ ਅਤੇ ਪਾਰਸੀ, ਇਹਨਾਂ ਛੇ ਘੱਟ ਗਿਣਤੀ ਵਰਗ ਨੂੰ ਜਿਹੜਾ ਕਿ ਨਾਗਰਿਕਤਾ ਮਿਲਣ ਜਾ ਰਹੀ ਹੈ। ਅਗਰ ਉਹ ਅਪਲਾਈ ਕਰਦੇ ਨੇ ਤਾਂ ਉਹਨਾਂ ਨੂੰ ਭਾਰਤ ਦੀ ਨਾਗਰਿਕਤਾ ਜਿਹੜੀ ਕਿ ਇਸ ਕਾਨੂੰਨ ਦੇ ਅਧੀਨ ਮਿਲ ਜਾਵੇਗੀ।